ਅਸੀਂ ਪਹੁੰਚੇ ਹਾਂ ਸੀਪੀ ਦਫ਼ਤਰ। ਇਹਨਾਂ ਨੇ ਮੋਬਾਈਲ ਜਿਹੜੇ ਲੁੱਟ ਖੋਹ ਕੀਤੇ ਹੋਏ ਸੀਗੇ ਲੁਟੇਰਿਆਂ ਦੁਆਰਾ, ਉਹ ਵਾਪਸ ਕੀਤੇ ਨੇ ਅੱਜ ਸੀਪੀ ਸਾਹਿਬ ਨੇ। ਸਾਡੇ ਨਾਲ ਲਲਤੋਂ ਦੇ ਅ, ਸਰਪੰਚ ਸਾਹਿਬ ਜਗਰਾਜ ਸਿੰਘ ਜੀ ਜੁੜੇ ਨੇ। ਤੁਹਾਡਾ ਵੀ ਮੋਬਾਈਲ ਸੀਗਾ ਸਰ?
ਨਹੀਂ ਨਹੀਂ, ਸਾਡੇ ਪਿੰਡ ਵਾਲਿਆਂ ਦੇ ਮੋਬਾਈਲ ਸੀਗੇ।
ਅੱਛਾ।
ਉਹ ਜਿਨ੍ਹਾਂ ਦੇ ਆਲੇ ਦੁਆਲੇ ਸਾਡੇ ਕਾਫੀ ਚੋਰੀਆਂ ਹੋ ਰਹੀਆਂ ਸੀਗੀਆਂ, ਕਦੇ ਸਕੂਟਰੀ ਖੋਹ ਲਈ, ਕਦੇ ਸਕੂਟਰ ਖੋਹ ਲਈ। ਉਹਨਾਂ ਨੂੰ ਸਾਡੇ ਆਪਣੇ ਲਲਤੋਂ ਚੌਂਕੀ ਤੋਂ ਅ, ਜੋ ਵੀ ਸਟਾਫ ਆ ਜਾਂ ਸਦਰ ਥਾਣੇ ਤੋਂ ਸਟਾਫ ਆ, ਉਹਨਾਂ ਦੀ ਮਿਹਨਤ ਸਦਕਾ ਉਹਨਾਂ ਨੂੰ ਅਰੈਸਟ ਕੀਤਾ, ਉਹ ਜੇਲ੍ਹ 'ਚ ਨੇ ਹੁਣ ਤੇ ਉਹ ਸਾਡਾ ਮੋਬਾਈਲ ਮਿਲ ਗਿਆ ਜੀ। ਉਹਨਾਂ ਦੀਆਂ ਸਾਡੇ ਆਲੇ ਦੁਆਲੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਚੋਰੀ ਨਹੀਂ ਹੋਈ, ਕਿਸੇ ਨੂੰ ਰੋਕਿਆ ਨਹੀਂ, ਕੋਈ ਲੁੱਟ ਖੋਹ ਨਹੀਂ।
ਕਿੰਨੋ ਕਿ ਤੁਹਾਡਾ ਮੋਬਾਈਲ ਕਿੰਨੀ ਕੁ ਦੇਰ ਪਹਿਲਾਂ ਚੋਰੀ ਹੋਇਆ?
ਸਾਲ ਪਹਿਲੇ ਗੁੰਮਿਆ ਸੀ।
ਸਾਲ ਪਹਿਲਾਂ?
ਹਾਂ, ਜਨਵਰੀ ਬਾਰਾਂ ਦੋ ਹਜ਼ਾਰ ਚੌਵੀ ਚ ਗੁੰਮ ਗਿਆ ਸੀ।
ਕਿਹੜੀ, ਕਿੱਥੋਂ?
ਇਹ ਆਪਣਾ ਚੀਮਾ ਚੌਂਕ ਪੁਲ ਤੋਂ।
ਉਹ ਉੱਥੋਂ ਖੋ ਖੋਹ ਕੇ ਲੈ ਗਏ ਸੀਗੇ?
ਫਲਾਈਵੇ ਜਿਹੜਾ ਹੈਗਾ, ਫਲਾਈਵੇ ਤੋਂ। ਹਾਂਜੀ ਹਾਂਜੀ।
ਅੱਛਾ, ਤੇ ਉਹ ਯਾਨੀ ਕਿ ਹੁਣ ਤੁਹਾਨੂੰ ਪੁਲਿਸ ਦਾ ਫੋਨ ਗਿਆ ਕਿ ਆ ਕੇ ਤੁਹਾਡਾ ਮੋਬਾਈਲ ਮਿਲ ਗਿਆ ਕਿ ਆ ਕੇ ਲੈ ਜਾਓ, ਹੈਂ?
ਹਾਂ, ਕੱਲ ਆਇਆ ਸੀ ਫੋਨ ਇਹਨਾਂ ਦਾ। ਜੀ ਜੀ ਜੀ।
ਬਸ ਵਧੀਆ ਹੈ, ਧੰਨਵਾਦ ਉਹਦਾ। ਇੱਕ ਸਾਲ ਬਾਅਦ ਮਿਲੇ, ਮੈਨੂੰ ਆਸ ਹੀ ਉਮੀਦ ਹੀ ਨਹੀਂ ਸੀਗਾ ਮਿਲੂਗਾ, ਮਿਲ ਗਏ, ਬ- ਵੱਡੀ ਗੱਲ ਹੈ। ਡੀ ਮਾਰਟ ਸੀਮਾ ਕੋਲੇ ਕੋਲੇ।
ਕਿੰਨੇ ਕੁ ਦਾ ਸੀਗਾ?
ਪੈਂਤਾਲੀ ਹਜ਼ਾਰ ਦਾ। ਇੱਕ ਸਾਲ ਦੋ ਮਹੀਨੇ ਬਾਅਦ ਮਿਲੇ, ਵਧੀਆ ਹੈ। ਇੱਕ ਸਾਲ ਬਾਅਦ, ਦੋ ਮਹੀਨੇ ਬਾਅਦ ਮਿਲ ਗਏ ਨਾ, ਇਹ ਵੱਡੀ ਗੱਲ ਹੈ। ਹਾਂਜੀ ਹਾਂਜੀ, ਅਸੀਂ ਆਸ ਖੋ ਕੇ ਬੈਠ ਅਸੀਂ ਆਸ ਖੋ ਬੈਠੇ ਥੇ, ਤਾਂ ਜਾ ਕੇ ਮਿਲ ਗਏ। ਹਾਂਜੀ ਹਾਂਜੀ, ਹੈਗਾ। हाँ, हो सकता है, कुछ भी कर सकते हैं।
कितनी देर हो गई?
दो महीने हो गए।
दो महीने पहले लूट के ले गए थे?
नहीं, जेब में से निकाल लिया था, लेकिन पता नहीं लगा था।
पता नहीं लगा, अब मिल गया।
अब मिल गया।
कैसे देखते हो, पुलिस ने काम अच्छा किया?
हाँ, अच्छा किया पुलिस ने काम।
ਤੁਸੀਂ ਅਕਸਰ ਦੇਖਿਆ ਹੈ ਪੁਲਿਸ ਸਟੇਸ਼ਨ 'ਚ, ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days, every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ- ਜਿਹੜਾ ਲੋਕਲ ਕੋਰਟ ਹੈ ਉਸ ਤੋਂ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਨਾ। ਤੇ ਪਹਿਲ ਦੇ ਆਧਾਰ ਤੇ ਅ, ਇਹ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ ਇੱਕ ਸੌ ਛੱਤੀ ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ ਉਹਨਾਂ ਨੂੰ ਵਾਪਸ ਕਰਨਾ। ਨਹੀਂ, ਉਹ ਵੀਲ ਕਨਵਿੰਸ them, ਆਪਾਂ ਕਨਵਿੰਸ ਕਰਾਂਗੇ ਕਿ ਤੁਹਾਡੀ ਅਮਾਨਤ ਹੈ ਜੀ, ਤੁਸੀਂ ਲੈ ਜਾਓ। ਇੱਕ ਵਾਰ, ਤਿੰਨ ਵਾਰ ਉਹਨਾਂ ਨੂੰ ਬੁਲਾਇਆ ਜਾਊਗਾ। ਅਗਰ ਉਹ ਨਹੀਂ ਆਉਂਦੇ ਤਾਂ ਫਿਰ ਉਹ- ਉਹਦੀ ਜਿਹੜੀ ਕਾਨੂੰਨ ਦੇ ਮੁਤਾਬਿਕ ਜਿਹੜੀ ਨਿਲਾਮੀ ਹੁੰਦੀ ਹੈ ਉਹ ਕਰੀ ਜਾਊਗੀ। ਜਿਹੜੀ ਪਰਫਾਰਮੈਂਸ ਹੈ ਐਸਐਚਓਜ਼ ਦੀ ਤੇ ਏਸੀਪੀਜ਼ ਦੀ, ਉਸ ਪਰਫਾਰਮੈਂਸ ਕ੍ਰਾਈਟੇਰੀਆ 'ਚ ਇੱਕ ਆ ਵੀ ਕਿ ਕੇਸ ਪ੍ਰਾਪਰਟੀ ਡਿਸਪੋਜ਼ਲ, ਚਾਹੇ ਉਹ ਐਨਡੀ ਦੀ ਹੋਏ, ਚਾਹੇ ਉਹ ਮਿਸਲੇਨੀਅਸ ਹੋਏ, ਵਹੀਕਲਸ ਹੋਣ। ਹਾਂ, ਸਕੋਰਪੀਓ ਤੋਂ ਇਲਾਵਾ ਵੀ ਟੂ ਵੀਲਰ ਵੀ ਸਾਨੂੰ ਮਿਲਿਆ। ਹਾਂ, ਉਹ ਚੋਰੀ ਦੀ ਫੜੀ ਗਈ ਸੀ।